ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Sehaj Vlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਇੱਕ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਤੀਹੇ ਕੁ ਪਹਿਰ ਦਾ ਟਾਈਮ ਆ ਤੇ ਮੈਂ ਲੱਗੀ ਸੀਗੀ ਇੱਥੇ ਘਈਏ ਨੂੰ ਛਿੱਲਣ, ਛਿੱਲ ਕੇ ਕੱਦੂਕਸ ਕਰਾਂਗੇ। ਜਿਵੇਂ ਕਿ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਆਪਾਂ ਨੇ ਵੀ ਆਪਾਂ ਨੂੰ ਘਈਆ ਆਇਆ ਸੀਗਾ ਰਿਸ਼ਤੇਦਾਰੀ ਦੇ ਵਿੱਚੋਂ ਤੇ ਬੱਚੇ ਸਬਜ਼ੀ ਤਾਂ ਨਹੀਂ ਖਾਂਦੇ ਹੈਗੇ। ਫਿਰ ਆਪਾਂ ਵੇਸਟ ਨਹੀਂ ਕਰਦੇ ਹੁੰਦੇ ਘਈਏ ਨੂੰ, ਵੀ ਇੰਨੇ ਹੈ ਨਾ ਅਗਲੇ ਨੇ ਪਿਆਰ ਨਾਲ ਦਿੱਤਾ ਤੇ ਲੈ ਕੇ ਆਂਦਾ ਐਡੀ ਦੂਰੋਂ, ਤੇ ਆਪਾਂ ਇਹਨਾਂ ਨੂੰ ਸਿੱਟਦੇ ਨਹੀਂ ਗੇ ਤੇ ਆਪਾਂ ਇਹਦੀ ਨਾ ਬਹੁਤ ਹੀ ਸਵਾਦਿਸ਼ਟ ਚੀਜ਼ ਬਣਾ ਕੇ ਦਿੰਦੇ ਹਾਂ ਬੱਚਿਆਂ ਨੂੰ ਤੇ ਖੁਸ਼ ਹੋ ਕੇ ਖਾਣਗੇ। ਮੈਂ ਹਮੇਸ਼ਾ ਇਸ ਤਰ੍ਹਾਂ ਹੀ ਕਰਦੀ ਹਾਂ ਤੇ ਬੱਚਿਆਂ ਨੂੰ ਨਾ ਜੇ ਘਈਆ ਨਾ ਜ਼ਿਆਦਾ, ਇੱਕ ਦੋ ਵਾਰ ਤਾਂ ਜਦੋਂ ਘਰੇ ਲੱਗਦਾ ਹੁੰਦਾ ਖਾ ਲੈਂਦੇ ਨੇ ਸਬਜ਼ੀ, ਜਦੋਂ ਨਹੀਂ ਖਾਂਦੇ ਹੈਗੇ ਫਿਰ ਆਪਾਂ ਇਹ ਚੀਜ਼ ਉਹਨਾਂ ਨੂੰ ਬਣਾ ਕੇ ਦਿੰਦੇ ਹਾਂ, ਕਿਉਂਕਿ ਜੀ ਘਈਆ ਹੈ ਨਾ ਆਪਣੇ ਸਿਹਤ ਲਈ ਤੁਹਾਨੂੰ ਪਤਾ ਕਿੰਨਾ ਫਾਇਦੇਮੰਦ ਆ, ਹਰੀਆਂ ਸਬਜ਼ੀਆਂ ਖਾਣੀਆਂ ਹੈ ਨਾ, ਇਹ ਨਾਲੇ ਰੇਹਾਂ ਸਪਰੇਹਾਂ ਤੋਂ ਬਗੈਰ ਹੁੰਦਾ ਹੈ ਨਾ, ਤੇ ਇਹ ਬੱਚਿਆਂ ਨੂੰ ਖਾਣਾ ਜ਼ਰੂਰੀ ਆ। ਹੁਣ ਆਪਣਾ ਜਸਕਰਨ ਤਾਂ ਚਲੋ ਸਬਜ਼ੀ ਖਾ ਲੈਂਦਾ, ਸਹਿਜਪ੍ਰੀਤ ਤਾਂ ਜਮ੍ਹਾਂ ਹੀ ਘਈਆ ਖਾ ਕੇ ਨਹੀਂ ਖੁਸ਼ ਹੈਗਾ, ਤਾਂ ਕਰਕੇ ਉਹਨੂੰ ਨਾ ਘਈਆ ਖਿਲਾਉਣ ਖਾਤਰ ਮੈਨੂੰ ਇਹ ਚੀਜ਼ ਬਣਾ ਕੇ ਦੇ ਦਿੰਦੀ ਹੁੰਦੀ ਹਾਂ ਤੇ ਖੁਸ਼ ਹੋ ਕੇ ਖਾਂਦੇ ਨੇ। ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਆਪਾਂ ਘਈਏ ਤੋਂ ਕਿਹੜੀ ਚੀਜ਼ ਤਿਆਰ ਕਰਦੇ ਹਾਂ ਤੇ ਬਹੁਤ ਹੀ ਸਵਾਦ ਬਣਦੀ ਹੈ, ਬਹੁਤ ਹੀ ਟੇਸਟੀ ਬਣਦੀ ਆ। ਵੀਡੀਓ ਨਾਲ ਜ਼ਰੂਰ ਬਣੇ ਰਹੋ। ਤੇ ਸਾਨੂੰ ਪਹਿਲਾਂ ਮੈਂ ਨਾ ਘਈਆ ਛਿੱਲ ਕੇ ਨਾ ਸਮਾਰ ਕੇ ਹੁਣ ਕੱਦੂਕਸ ਕਰ ਲੂੰਗੀ। ਕੱਦੂਕਸ ਆਪਾਂ ਬਰੀਕ ਦੰਦਿਆਂ ਵਾਲੇ ਨਾਲੇ ਕਰਾਂਗੇ ਤੇ ਸਾਰੇ ਕੱਦੂਕਸ ਕਰ ਲਾਂਗੇ ਆਪਾਂ। ਥੋੜ੍ਹੀਆਂ ਹੀ ਨੇ ਤੇ ਥੋੜ੍ਹਾ ਜਿਹਾ ਹੀ ਹੋ ਜਾਣਾ ਨੇ ਬਾਅਦ 'ਚ ਕੱਦੂਕਸ ਕਰੇ ਤੇ ਇਹਨੂੰ ਧੋਵਾਂਗੇ ਜੀ ਆਪਾਂ ਬਾਅਦ 'ਚ ਹੈ ਨਾ। ਪਹਿਲਾਂ ਇੱਕ ਵਾਰ ਧੋ ਲਿਆ ਸੀਗਾ, ਛਿੱਲ ਕੇ ਨਹੀਂ ਧੋਤਾ ਹੈਗਾ, ਤੇ ਕੱਦੂਕਸ ਕਰਨ ਤੋਂ ਬਾਅਦ ਹੀ ਧੋਵਾਂਗੇ ਸਮਾਰ ਕੇ, ਤੇ ਮਤਲਬ ਛਿੱਲ ਕੇ ਨਹੀਂ ਧੋਂਦੇ ਹੈਗੇ ਤੇ ਕੱਦੂਕਸ ਕਰਨ ਤੋਂ ਬਾਅਦ ਹੀ ਧੋਵਾਂਗੇ। ਤੇ ਤੁਹਾਨੂੰ ਦਿਖਾਉਂਦੇ ਆਪਾਂ ਕੀ ਚੀਜ਼ ਬਣਾਉਂਦੇ ਹਾਂ, ਬਣੇ ਰਹੋ ਬਲੌਗ ਦੇ ਨਾਲ ਤੇ ਬੱਚੇ ਵੀ ਖੁਸ਼ ਹੋ ਕੇ ਖਾਣਗੇ ਹੈ ਨਾ। ਇਹ ਸਾਡੇ ਬੱਚੇ ਤਾਂ ਮੰਗ ਮੰਗ ਖਾਂਦੇ ਨੇ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਇਹ ਚੀਜ਼। ਪਹਿਲਾਂ ਵੀ ਆਪਾਂ ਨੇ ਕਈ ਵਾਰ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰੀ ਹੋਈ ਆ ਤੇ ਅੱਜ ਫੇਰ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਬਾਕੀ ਜੀ ਸਾਰੇ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਹੈ ਨਾ, ਤੇ ਆਪਣੀ ਵੀਡੀਓ ਤੇ ਆਉਣ ਲਈ ਤੇ ਸੋਹਣੇ ਸੋਹਣੇ ਕਮੈਂਟ ਕਰਨ ਲਈ। ਨਵੇਂ ਵਿਊਵਰਸ ਨੇ ਜੁੜ ਰਹੇ ਨੇ ਹੈ ਨਾ, ਨਵੇਂ ਭੈਣ ਭਾਈ ਜੁੜ ਰਹੇ ਨੇ ਤੇ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਜੀ ਜੁੜਨ ਲਈ।
ਆਪਣਾ ਇਹ ਭੁੱਜ ਗਏ ਘਈਆ, ਪਾਣੀ ਨਾ ਗਲ ਗਿਆ। ਹੁਣ ਪਾਵਾਂਗੇ ਇਹਦੇ ਵਿੱਚ ਦੁੱਧ।
ਲਓ ਜੀ, ਹੁਣ ਇਹਦੇ ਵਿੱਚ ਪਾਤੀ ਇੱਕ ਕੌਲੀ ਆਪਾਂ ਨੇ ਚੀਨੀ ਦੀ ਤੇ ਹੁਣ ਭੁੰਨਦੇ ਆ। ਜਸਕਰਨ ਆ ਗਿਆ ਆਪਣਾ, ਮੂੰਗਫਲੀ ਖਾਣ ਲੱਗਿਆ ਹੈ।
ਹੈਲੋ। ਕੀ ਨਾ ਮੈਂ
ਹਾਂ, ਦਿਖਦਾ। ਤੇ ਆ ਵਿੱਚ ਮੈਂ ਲੈ ਕੇ ਇਲਾਇਚੀ, ਇਲਾਇਚੀ ਪਾਊਡਰ ਪਾਵਾਂਗੇ। ਵਧੀਆ ਲੱਗਦਾ। ਹੁਣ ਭੁੰਨਾਂਗੇ।
ਜਹਾਜ਼। ਅਨਮੋਲ, ਇਹ ਦੱਸ, ਆਪਣੇ ਪੂਰੇ ਦਿਨ ਚ ਕਿੰਨੇ ਜਹਾਜ਼ ਉੱਡਦੇ ਹੋਣੇ ਆ?
ਹੁਣ ਇਹ 'ਚ ਮੈਂ 10 20।
20-25 ਕੁ ਜਹਾਜ਼ ਤਾਂ ਉੱਡ ਜਾਂਦੇ ਹੋਣੇ ਆ ਦਿਨ ਚ।
ਇਹਦੀ ਆਏ ਬਹਿ ਤੂੰ ਵੀ ਇੱਧਰ ਆ ਜਾ। ਤੇਰਾ ਚੈਨਲ ਸ਼ੋਅ ਹੋਇਆ ਅੱਜ ਸਾਨੂੰ।
ਅੱਗੇ ਜਾ। ਇਹਨੇ ਕਦੋਂ ਬਣਾ ਲਿਆ?
ਪਾਉਂਦਾ ਹੁੰਦਾ ਸੀ ਨਾ? ਹੈਂ? ਪਾਉਂਦਾ ਹੁੰਦਾ ਸੀ ਵੀਡੀਓ?
ਦਿਖਾ, ਦਿਖਾ।
ਬਣਾ ਕੇ ਰੱਖੀਆਂ ਹੋਈਆਂ।
ਦਿਖਾ, ਦਿਖਾ, ਦਿਖਾ।
ਟੋਕਾ ਕਰਤਾ। ਟੋਕਾ ਕਰਤਾ।
ਫੋਲੋ ਕੀਤਾ? ਹਾਂ, ਮੈਂ ਅੱਖ ਨੂੰ ਮਜ਼ਾਕ ਨਹੀਂ ਪਤਾ।
ਪਾਣ ਡੱਕੇ ਛੱਡਦਾ।
ਹੈਂ?
ਡੱਕੇ ਛੱਡਦਾ।
ਐਡੀਟਿੰਗ ਕੌਣ ਕਰਦਾ ਹੁੰਦਾ ਸੀ? ਹੈਂ?
ਟੋਕਰੇ ਖਾ।
ਫੋਨ ਕਿਹਨੇ ਫੜਨਾ, ਨਾਲੇ ਚੈਨਲ ਕਿਹਨੇ ਖੋਲ੍ਹਿਆ? ਚੈਨਲ ਕਿਹਨੇ ਖੋਲ੍ਹਿਆ?
ਲਓ ਜੀ, ਇਹਨੂੰ ਹਾਲੇ ਰਝਾਉਂਦੇ ਆ।
ਓਏ, ਸਾਡਾ ਕੱਢ ਲਿਆ।
ਤੇ ਫਿਰ ਪਾਉਣੇ ਆ। ਫਿਰ ਦਿਖਾਵਾਂਗੇ। ਹਾਲੇ ਫੂਡ ਆਪਾਂ ਨੇ ਕਲਰ ਪਾਉਣਾ।
ਇਹਦਾ ਮੈਂ ਇਹਦਾ ਆਪਣੇ ਚੈਨਲ ਕੱਢ ਕੇ ਵੇਖ।
ਗ੍ਰੀਨ ਕਲਰ ਪਾਉਣਾ ਹਾਲੇ ਇਹਦੇ ਵਿੱਚ।
ਫੋਲੋ ਕਰ ਦੇ। ਹੁਣ ਕੀਤਾ, ਜ਼ਿਆਦਾ ਕੀਤਾ ਹੀ।
ਹਾਂਜੀ, ਇੱਥੇ ਹਨੇਰਾ ਹੋ ਗਿਆ ਸੀਗਾ, ਮੈਨੂੰ ਧਾਰਾਂ ਚੋਣ ਚਲੀ ਗਈ ਸੀ ਥੱਲੇ ਅਤੇ ਫਿਰ ਟਾਈਮ ਹੋਣ ਲੱਗ ਗਿਆ ਅਤੇ ਅੱਗ ਬੁਝ ਗਈ ਸੀਗੀ। ਵੈਸੇ ਤਾਂ ਮੈਂ ਬੰਦੇ ਕਰਕੇ ਗਈ ਸੀਗੀ, ਹੁਣ ਠੰਡਾ ਹੋ ਗਿਆ ਸੀ, ਦੁਬਾਰਾ ਆ ਕੇ ਅੱਗ ਬਾਲੀ ਆ। ਆਪਣੇ ਕੋਲ ਨਾ ਫੂਡ ਕਲਰ ਨਹੀਂ ਸੀਗਾ, ਉਹ ਮੰਗਾਇਆ ਫਿਰ ਹੱਟੀ ਤੋਂ ਮੈਂ ਅਤੇ ਉਹ ਲਿਆ ਕੇ ਪਾਇਆ। ਤਾਂ ਫਿਰ ਮੈਂ ਕਿਹਾ ਪਹਿਲਾਂ ਥੋੜ੍ਹਾ ਜਿਹਾ ਸੇਕ ਲਵਾ ਲਈਏ ਹੈ ਨਾ, ਤਾਂ ਇੱਥੇ ਅੱਗ ਬਾਲਣ ਲੱਗ ਗਏ ਸੀਗੇ ਅਤੇ ਹਨੇਰਾ ਹੋ ਗਿਆ ਸੀਗਾ। ਹੁਣ ਮੋਬਾਇਲ ਦੇ ਚਾਨਣੇ ਨਾਲ ਥੋੜ੍ਹੀ ਜਿਹੀ ਵੀਡੀਓ ਬਣਾਈ ਹੈ ਇਹ।
ਵੈਸੇ ਤਾਂ ਆਪਣਾ ਇਹ ਬਣ ਕੇ ਤਿਆਰ ਹੋ ਗਿਆ ਸੀਗਾ, ਕੜ ਗਿਆ ਸੀਗਾ ਆਪਣਾ ਦੁੱਧ ਸਮਾਰ ਕੇ, ਬਿਲਕੁਲ ਇਕੱਠਾ ਹੋ ਗਿਆ ਸੀਗਾ, ਘਈਆ ਵਿੱਚ ਰਚ ਗਿਆ ਸੀਗਾ ਦੁੱਧ ਦੇ। ਅਤੇ ਬਸ ਹੁਣ ਇਹਨੂੰ ਥਾਲ ਦੇ ਵਿੱਚ ਕੱਢਣਾ। ਅਤੇ ਕਲਰ ਪਹਿਲਾਂ ਮੈਂ ਦੇਖਿਆ, ਮੈਨੂੰ ਇੱਦਾਂ ਸੀਗਾ ਵੀ ਘਰੇ ਪਿਆ, ਅਤੇ ਜਦ ਦੇਖਿਆ ਉਹ 'ਚ ਹੈ ਨਹੀਂ ਸੀਗਾ। ਜੇ ਨਹੀਂ ਪਾਉਂਦੇ ਸੀਗੇ ਫਿਰ ਥੋੜ੍ਹਾ ਜਿਹਾ ਘਈਆ ਚਿੱਟਾ ਚਿੱਟਾ ਜਿਹਾ ਸੀ ਲੱਗ ਰਿਹਾ, ਅਤੇ ਕਲਰ ਪਾਉਣ ਨਾਲ ਹੈ ਨਾ ਸੋਹਣਾ ਰੰਗ ਆ ਜਾਂਦਾ ਅਤੇ ਗਰੀਨ ਜਿਹਾ ਲੱਗਣ ਲੱਗ ਜਾਂਦਾ ਹੈ ਨਾ, ਦੇਖਣ ਨੂੰ ਵੀ ਫਿਰ ਬਰਫੀ ਸੋਹਣੀ ਲੱਗਦੀ ਹੈ। ਤਾਂ ਕਰਕੇ ਫਿਰ ਮੈਂ ਰੋਕ ਲਿਆ ਸੀਗਾ, ਮੈਂ ਕਿਹਾ ਵੀ ਮੰਗਾ ਕੇ ਨਾ ਜਸਕਰਨ ਤੋਂ ਫਿਰ ਪਾ ਦੂੰਗੀ। ਅਤੇ ਉਹਨੇ ਲਿਆ ਕੇ ਦਿੱਤਾ ਸੀਗਾ, ਸਾਈਕਲ 'ਤੇ ਚਲੇ ਗਿਆ ਸੀਗਾ। ਅਤੇ ਥੋੜ੍ਹੇ ਜਿਹੇ ਸੌਦੇ ਸੀਗੇ।
ਲਓ ਜੀ, ਆਪਾਂ ਨੇ ਫੂਡ ਕਲਰ ਇਹਦੇ ਵਿੱਚ ਪਾਤਾ ਤੇ ਆਪਣੇ ਬਿਲਕੁਲ ਇਹ ਬਣ ਕੇ ਤਿਆਰ ਆ ਬਰਫੀ।
ਇਹ
ਹੁਣ ਜਮਾ ਦਾਂਗੇ, ਇਹ ਪਲੇਟ 'ਚ ਲਾ ਦਾਂਗੇ। ਠੰਡੀ ਹੋ ਗਈ, ਮੈਂ ਲਾ ਕੇ ਚਲੇ ਗਈ ਸੀਗੀ ਥੱਲੇ। ਮੈਂ ਕਿਹਾ ਪਤਾ ਜਦ ਮੈਂ ਦੇਖਿਆ ਕਲਰ ਹੈ ਨਹੀਂ ਸੀਗਾ ਘਰੇ, ਫਿਰ ਹੱਟੀ ਤੋਂ ਮੰਗਾਇਆ, ਤਾਂ ਮੰਗਾ ਕੇ ਪਾਇਆ ਇਹਦੇ ਵਿੱਚ। ਕਲਰ ਤੋਂ ਬਗੈਰ ਵਧੀਆ ਨਹੀਂ ਲੱਗਦੀ ਸੀਗੀ, ਫਿਰ ਫਿੱਕਾ ਜਿਹਾ ਕਲਰ ਆਉਂਦਾ ਸੀਗਾ। ਤੇ ਹੁਣ ਲਿਆ ਕੇ ਪਾਇਆ ਤੇ ਹੁਣ ਫੇਰ ਦੁਬਾਰਾ ਗਰਮ ਕਰਕੇ ਮੈਂ ਹੁਣ ਜਮਾ ਦਾਂ। ਹਨੇਰਾ ਹੋ ਗਿਆ ਸੀਗਾ। ਇਸ ਤਰ੍ਹਾਂ ਬੱਚਿਆਂ ਨੇ ਖੁਸ਼ ਹੋ ਕੇ ਖਾ ਲੈਣੀ। ਉਹ ਘਈਏ ਨੂੰ ਨੱਕ ਬੁੱਲ ਮਾਰਦੇ, ਕਹਿ ਦਿੰਦੇ ਘਈਆ ਖਾਣਾ।
ਨਾ ਨਾ। ਇਹਦੇ ਮਗਲੇ ਗੜੋ ਚੰਗਾ ਪਈਆਂ ਨੇ। ਹੈ।
ਹਾਂ।
ਹਾਂਜੀ, ਇੱਥੇ ਆਪਾਂ ਨੇ ਇਹ ਪਲੇਟ ਦੇ ਵਿੱਚ ਕੱਢਤੀ ਸੀਗੀ ਅਤੇ ਸੈੱਟ ਕਰ ਦਾਂਗੇ ਤਾਂ ਜੋ ਜੰਮ ਜੇ ਸਮਾਰ ਕੇ। ਫਿਰ ਤੁਹਾਨੂੰ ਨਾ ਸਵੇਰੇ ਪੀਸ ਕੱਟ ਕੇ ਦਿਖਾਵਾਂਗੇ। ਹੁਣ ਤਾਂ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਸੀਗਾ। ਇਸ ਤੋਂ ਬਾਅਦ ਮੈਂ ਰੋਟੀ ਲਾਉਣੀ ਸੀਗੀ ਅਤੇ ਹਨੇਰਾ ਤਾਂ ਊਈਓ ਹੋ ਜਾਂਦਾ ਹੈ ਨਾ, ਟਾਈਮ ਤਾਂ ਹਾਲੇ ਕੁਛ ਵੀ ਨਹੀਂ ਹੋਇਆ ਸੀਗਾ, 5:15 ਦਾ ਟਾਈਮ ਸੀਗਾ, ਹਨੇਰਾ ਲੱਗਣ ਲੱਗ ਗਿਆ ਸੀ। ਅਤੇ ਬਸ ਹੁਣ ਤਾਂ ਚੁੱਲ੍ਹੇ ਦੇ ਨੇੜੇ ਨੂੰ ਹੁੰਦੇ ਸੀਗੇ। ਬੱਚੇ ਹਾਲੇ ਗਰਾਊਂਡ ਦੇ ਵਿੱਚ ਸੀਗੇ, ਉਹਨਾਂ ਨੂੰ ਖੇਲਣ ਨੂੰ ਟਾਈਮ ਹੀ ਨਹੀਂ ਮਿਲਦਾ ਹੈਗਾ, ਹਨੇਰਾ ਹੋ ਜਾਂਦਾ ਜਦੋਂ ਸਕੂਲੋਂ ਆਉਂਦੇ ਨੇ ਬਸ। ਅਤੇ ਇਸ ਵੇਲੇ ਥੋੜ੍ਹਾ ਜਿਹਾ ਚਿਰ ਖੇਡਦੇ ਨੇ, ਫਿਰ ਆ ਜਾਂਦੇ ਨੇ, ਮੁੜ ਆਉਂਦੇ ਨੇ ਹਨੇਰਾ ਹੋਣ ਕਰਕੇ। ਲਓ ਜੀ, ਇੱਥੇ ਇਹ ਹੈਗਾ ਅਗਲਾ ਦਿਨ ਅਤੇ ਆਪਾਂ ਨੇ ਪੀਸ ਕੱਟ ਲਏ ਸੀਗੇ। ਇਹੋ ਜਿਹੀ ਬਣੀ ਆਪਣੀ ਘਈਏ ਤੋਂ ਬਰਫੀ ਅਤੇ ਬੱਚਿਆਂ ਨੂੰ ਬਹੁਤ ਵਧੀਆ ਲੱਗੀ। ਤੁਸੀਂ ਵੀ ਇਸ ਤਰ੍ਹਾਂ ਕਰਿਆ ਕਰੋ, ਜੇਕਰ ਤੁਹਾਡੇ ਬੱਚੇ ਹੈ ਨਾ ਸਬਜ਼ੀ ਨਹੀਂ ਖਾਣਾ ਪਸੰਦ ਕਰਦੇ ਤਾਂ ਉਹਨਾਂ ਨੂੰ ਬਰਫੀ ਬਣਾ ਕੇ ਦੇ ਦਿਆ ਕਰੋ ਘਈਏ ਦੀ, ਬਹੁਤ ਵਧੀਆ ਲੱਗਦੀ ਹੈ ਅਤੇ ਬੱਚੇ ਮੰਗ ਮੰਗ ਖਾਂਦੇ ਨੇ ਅਤੇ ਟੇਸਟੀ ਬਣਦੀ ਹੈ ਜੀ, ਸਾਰਿਆਂ ਨੂੰ ਪਸੰਦ ਆਈ। ਅਤੇ ਕਲਰ ਪਾਉਣ ਨਾਲ ਦੇਖੋ ਇਹਦਾ ਰੰਗ ਕਿੰਨਾ ਸੋਹਣਾ ਆਇਆ। ਬਾਕੀ ਜੀ ਆਪਾਂ ਵੀਡੀਓ the and ਵੀ ਇੱਥੇ ਕਰਦੇ ਹਾਂ। ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। Bye bye.